ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ, ਜੋ ਕਿ ਟਿੱਬੀ ਸਾਹਿਬ ਦੇ ਨਾਮ ਨਾਲ ਮਸ਼ਹੂਰ ਹੈ ਰੋਪੜ ਵਿਖੇ। ਉੱਥੇ ਅੱਜ ਚੌਦਾਂ ਮਾਰਚ ਨੂੰ Sangrand ਅਤੇ ਹੋਲੇ ਮਹੱਲੇ ਦਾ ਦਿਹਾੜਾ ਦਿਖਾ ਰਹੇ ਹਾਂ ਜੀ। ਇਹ ਹੈ ਜੀ ਗੁਰਦੁਆਰਾ ਹੈੱਡ ਦਰਬਾਰ ਵਿਖੇ ਸੰਗਰਾਂਦ ਨੂੰ ਅਤੇ ਹੋਲੇ ਮਹੱਲੇ ਦੀਆਂ ਰੌਣਕਾਂ। ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ। ਇੱਧਰ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ, ਸਾਹਮਣੇ ਮੇਨ ਗੇਟ ਆ, ਬਿਲਕੁਲ ਸਾਹਮਣੇ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ ਸੜਕ ਤੋਂ ਆਉਂਦਾ। ਇਹ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਸਾਹਿਬ ਹੈੱਡ ਦਰਬਾਰ ਕੋਟ ਪੁਰਾਣ Thibi Sahib Ropar ਦੀਆਂ ਰੌਣਕਾਂ। ਇੱਥੋਂ ਦਰਬਾਰ ਸਾਹਿਬ ਜਾਣ ਦੇ ਲਈ ਪ੍ਰਵੇਸ਼ ਦੁਆਰ ਆ ਇਹ।
ਕਹੋ ਨਾਨਕ ਮਨ ਭਈ।
ਇਹ ਗੇਟ ਤੋਂ ਐਂਟਰੀ ਕਰਦਿਆਂ ਮੈਡੀਕਲ ਕੈਂਪ ਤੇ ਬਹੁਤ ਹੀ ਘੱਟ ਰੇਟਾਂ ਤੇ ਹੈਲਥ ਟੈਸਟ ਦਾ ਕੈਂਪ ਲੱਗਿਆ ਹੋਇਆ। ਇਹ ਹੈ ਜੀ ਗੁਰਦੁਆਰਾ ਸਾਹਿਬ ਹੈੱਡ ਦਰਬਾਰ ਕੋਟ ਪੁਰਾਣ Thibi Sahib Ropar, ਸੰਗਰਾਂਦ ਦਾ ਦਿਹਾੜਾ।
ਚੇਤ ਗੋਬਿੰਦ ਆਰਾਧੀਐ, ਗੋਬਿੰਦ ਆਰਾਧੀਐ।
ਚੇਤ ਗੋਬਿੰਦ।
ਇਹ ਤੁਸੀਂ ਦੇਖ ਸਕਦੇ ਹੋ ਸੰਗਰਾਂਦ ਅਤੇ ਹੋਲੇ ਮਹੱਲੇ ਦੇ ਤਿਉਹਾਰ ਸੰਬੰਧੀ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਰਹੀਆਂ ਸੰਗਤਾਂ।
ਸਮਾਪਤੀ ਹੈ। ਕੀਰਤਨ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਰੂਪ ਸਾਧ ਸੰਗਤ ਜੀ ਬਖਸ਼ਣਯੋਗ ਹੈ, ਬਖਸ਼ ਦਿਓ ਜੀ।
ਇਹ ਹੈ ਜੀ ਨਿਸ਼ਾਨ ਸਾਹਿਬ।
ਦਾਸ ਦੇ ਜਥੇ ਵੱਲੋਂ ਆਪ ਸਮੂਹ ਸੰਗਤਾਂ ਨੂੰ ਚੇਤ ਮਹੀਨੇ ਦੀ ਸੰਗਰਾਂਦ ਦੀਆਂ, ਹੋਲੇ ਮਹੱਲੇ ਦੀਆਂ ਜੀ।
ਇਹ ਗੁਰਦੁਆਰਾ ਸਾਹਿਬ ਦਾ
ਨਾਮ ਦੀਆਂ ਦਾਤਾਂ ਬਖਸ਼ਣ ਸੁਭਾਵ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲਾ ਪਾਸਾ, ਪਿੱਛੇ ਸਤਲੁਜ ਦਰਿਆ ਦੇ ਨਾਲ ਕੰਧ ਲੱਗਦੀ ਹੈ ਗੁਰਦੁਆਰਾ ਸਾਹਿਬ ਦੀ, ਨਾਲ ਹੀ ਸਤਲੁਜ ਦਰਿਆ ਆ। ਇਹ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ Thibi Sahib Ropar ਦੀਆਂ ਰੌਣਕਾਂ।
ਹੇ ਪ੍ਰਾਣ ਨਾਥ ਗੋਬਿੰਦ
ਇੱਧਰ ਲੰਗਰ ਹਾਲ ਆ,
ਕਿਰਪਾ
ਇੱਥੇ ਸੰਗਤਾਂ ਲੰਗਰ ਛਕਣ ਲਈ ਅੰਦਰ ਜਾ ਰਹੀਆਂ।
ਕਰੁਣਾ ਮੈਂ ਸਭ
ਇਹ ਤੁਸੀਂ ਦੇਖ ਸਕਦੇ ਹੋ ਜੀ ਸੰਗਤਾਂ ਜੋ ਕਿ ਸੰਗਰਾਂਦ ਦੇ ਦਿਹਾੜੇ ਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਇੱਥੇ ਗੁਰੂ ਕਾ ਲੰਗਰ ਬਹੁਤ ਹੀ ਸ਼ਰਧਾ ਨਾਲ ਛਕਾਇਆ ਜਾ ਰਿਹਾ। ਸੰਗਤਾਂ ਬਹੁਤ ਹੀ ਪਿਆਰ ਭਾਵਨਾ ਨਾਲ ਗੁਰੂ ਕਾ ਲੰਗਰ ਛਕ ਰਹੀਆਂ ਨੇ। ਇਹ ਤੁਹਾਨੂੰ ਦਿਖਾਇਆ ਜੀ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ Thibi Sahib Ropar ਵਿਖੇ ਸੰਗਰਾਂਦ ਅਤੇ ਹੋਲੇ ਮਹੱਲੇ ਦਾ ਦਿਹਾੜਾ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।